ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਲੋਕ ਜੋ ਹਨਾ ਮਜ਼ਾਕ ਉਡਾਉਂਦੇ ਨੇ ਪਰਮੇਸ਼ਵਰ ਜੀ ਦਾ, ਉਹਨਾਂ ਬਾਰੇ ਕੀ ਕਹਿੰਦੇ ਨੇ ਪਾਸਟਰ ਦਿਓਲ ਜੀ। ਆਓ ਇਸ ਵੀਡੀਓ ਨੂੰ ਦੇਖੀਏ ਪੂਰੀ ਤਰ੍ਹਾਂ, ਕਿਉਂਕਿ ਬਹੁਤ ਲੋਕ ਜ਼ਿਆਦਾ ਪਰਮੇਸ਼ਵਰ ਦਾ ਮਜ਼ਾਕ ਉਡਾ ਰਹੇ। ਬਹੁਤ ਹੀ ਦੁੱਖ ਦੀ ਗੱਲ ਆ ਕਿ ਆਪਣੇ ਮਸੀਹੀ ਲੋਕ ਆ ਜ਼ਿਆਦਾ ਜੋ ਇੱਦਾਂ ਕਰਦੇ ਨੇ, ਪਰ ਉਹਨਾਂ ਨੂੰ ਇਹ ਸਭ ਕਰਨਾ ਨਹੀਂ ਚਾਹੀਦਾ। ਤੁਸੀਂ ਦੇਖੋ ਕਿ ਕਿਹੜੀਆਂ ਕਿਹੜੀਆਂ ਆਪਾਂ ਗਲਤੀਆਂ ਕਰ ਜਾਂਦੇ ਜਾਣੇ ਅਣਜਾਣੇ ਵਿੱਚ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ।
ਕਿੰਨੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਆ ਜਿਨ੍ਹਾਂ ਦੇ ਵਿੱਚ ਸਾਡੇ ਪਰਮੇਸ਼ਵਰ ਨੂੰ ਮਹਿਮਾ ਨਹੀਂ, ਪਰ ਲੋਕੀ ਮਜ਼ਾਕ ਉਡਾ ਰਹੇ ਆ ਜਿਨ੍ਹਾਂ ਲੋਕਾਂ ਦੇ ਕੰਮਾਂ ਕਰਕੇ। ਤੇ ਧੰਨ ਆ ਉਹ ਲੋਕ ਜਿਹੜੇ ਫੇਰ ਉੱਥੇ ਜਾ ਜਾ ਕੇ ਬਹਿੰਦੇ ਆ। ਕੁਰਸੀ ਚੱਕ ਕੇ ਲਿਆਂਦੀ, ਕੁਰਸੀ ਰੱਖਤੀ, ਕੁਰਸੀ ਤੇ ਬਿਜਲੀਆਂ ਡਿੱਗ ਗਈਆਂ, ਹੱਥ ਲਾਇਆ ਤੜਫੜ ਮਿੱਟੀ ਲੱਗ ਗਈ, ਤੜਫੀ ਜਾਂਦੇ ਆ, ਗੇੜੇ ਤੇ ਗੇੜਾ ਦੇਈ ਜਾਂਦੇ ਆ। ਇੱਕ ਬੰਦਾ ਕੁਰਸੀ ਨੂੰ ਫੜ ਕੇ ਬੈਠਾ, ਉਹਦੇ ਜੂੰ ਵੀ ਨਹੀਂ ਸਰਕਣ ਡਈ, ਉਹਨੂੰ ਕੁਝ ਵੀ ਨਹੀਂ ਹੋਣ ਡਿਆ। ਕੋਈ ਝੋਲਾ ਫੜਾਈ ਜਾਂਦਾ ਆ ਤੇ ਝੋਲੇ ਦੇ ਵਿੱਚੋਂ ਦੇਖੋ, ਇਹ ਸੱਚ ਆ ਕਿ ਪਰਮੇਸ਼ਵਰ ਦਾ ਆਤਮਾ ਸਾਮਰਥੀ ਆ, ਇਹ ਚ ਕੋਈ ਦੋ ਰਾਏ ਨਹੀਂ ਆ। ਇਹ ਝੂਠ ਨਹੀਂ ਆ ਕਿ ਪਰਮੇਸ਼ਵਰ ਦੇ ਆਤਮਾ ਦੇ ਛੂਹਣ ਨਾਲ ਤੁਸੀਂ ਡਿੱਗ ਨਹੀਂ ਸਕਦੇ, ਤੁਸੀਂ ਡਿੱਗ ਸਕਦੇ ਹੋ, ਪਰ ਤੁਸੀਂ ਡਿੱਗਣਾ ਹੀ ਡਿੱਗਣਾ ਆ, ਇਹ ਸੱਚ ਨਹੀਂ ਆ। ਮੈਂ ਵੀ ਆਪਣੀ ਜਾਨ ਦਾ ਲੇਖਾ ਦੇਣਾ ਆ। ਮੈਂ ਕਿਉਂ ਤੁਹਾਨੂੰ ਹਨੇਰੇ ਵਿੱਚ ਰੱਖਾਂ ਜਦ ਮੇਰੇ ਉੱਤੇ ਚਾਨਣ ਪ੍ਰਗਟ ਹੋਇਆ ਹੈ? ਮੈਨੂੰ ਇਸੇ ਲਈ ਪਰਮੇਸ਼ਵਰ ਨੇ ਚਾਨਣ ਵਿੱਚ ਲਿਆਂਦਾ ਕਿ ਉਹ ਚਾਨਣ ਤੁਹਾਡੇ ਉੱਤੇ ਵੀ ਆਵੇ। ਹਰ ਹਾਲ ਦੇ ਵਿੱਚ ਡਿੱਗਣਾ ਹੀ ਡਿੱਗਣਾ ਆ, ਇਹ ਕੋਈ ਰੀਤ ਨਹੀਂ ਆ ਤੇ ਏਦਾਂ ਹਰ ਵਾਰੀ ਹੁੰਦਾ ਵੀ ਨਹੀਂ ਜੇ। ਠੀਕ ਆ, ਕਈ ਵਾਰੀ ਪਰਮੇਸ਼ਵਰ ਦਾ ਆਤਮਾ ਇੰਨੀ ਸਾਮਰਥ ਨਾਲ ਛੂੰਹਦਾ ਆ ਕਿ ਸਾਡੇ ਤੋਂ ਸਾਮਰਥ ਝੱਲ ਨਹੀਂ ਹੁੰਦੀ, ਅਸੀਂ ਡਿੱਗ ਜਾਂਦੇ ਆ। ਪਰ ਚੇਤੇ ਰੱਖਿਓ, ਪਰਮੇਸ਼ਵਰ ਦਾ ਆਤਮਾ ਕਿਸੇ ਦਾ ਜਲੂਸ ਨਹੀਂ ਕੱਢਦਾ, ਪਰਮੇਸ਼ਵਰ ਦਾ ਆਤਮਾ ਕਿਸੇ ਨੂੰ ਬੇਪੱਤ ਨਹੀਂ ਕਰਦਾ। ਇਹ ਜਿਹੜੇ ਕੰਮ ਹੋ ਰਹੇ ਆ, ਇਹ ਜਲੂਸ ਕੱਢਣ ਵਾਲੇ ਆ, ਇਹ ਬੇਪੱਤ ਕਰਨ ਵਾਲੇ ਆ। ਔਰ ਇਹ ਕੰਮ ਪਰਮੇਸ਼ਵਰ ਦੇ ਆਤਮਾ ਤੋਂ ਬਿਲਕੁਲ ਨਹੀਂ ਆ, ਇਹ ਦੁਸ਼ਟ ਆਤਮਾ ਦੇ ਕੰਮ ਆ।
ਜ਼ਰੂਰ ਕੁਝ ਲੋਕੀ ਕਹਿਣਗੇ ਉਹਨਾਂ ਦੀਆਂ ਤੁਹਾਡੇ ਨਾਲ ਫੋਟੋਆਂ ਵੀ ਆ। ਫੋਟੋਆਂ ਹੋ ਸਕਦੀਆਂ ਸੀ, ਉਹਨਾਂ ਨੂੰ ਕਰੈਕਟਰ ਸਰਟੀਫਿਕੇਟ ਨਹੀਂ ਦਿੱਤੇ। ਤੁਸੀਂ ਵੀ ਸਾਡੇ ਨਾਲ ਫੋਟੋ ਖਿਚਵਾ ਕੇ ਜਾਂਦੇ ਆ, ਸਾਨੂੰ ਕੀ ਪਤਾ ਤੁਸੀਂ ਆਪਣੇ ਘਰਾਂ 'ਚ ਕੀ ਕਰਦੇ ਆ। ਕਿਸੇ ਵਿਅਕਤੀ ਦੀ ਕਿਸੇ ਵਿਅਕਤੀ ਦੇ ਨਾਲ ਫੋਟੋ ਡਿਕਲੇਅਰ ਨਹੀਂ ਕਰਦੀ ਕਿ ਇਹਨਾਂ ਦਾ ਆਪਸ ਵਿੱਚ ਜੋ ਵੀ ਹੈ, ਇਹਨਾਂ ਦੀ ਡਾਕਟਰੀਨ ਸੇਮ ਆ। ਓਪਨ ਡੋਰ ਚਰਚ ਬਾਈਬਲ ਦੀ ਡਾਕਟਰੀਨ ਦੇ ਬਿਨਾ ਹੋਰ ਕਿਸੇ ਡਾਕਟਰੀਨ ਦੇ ਨਾਲ ਐਗਰੀ ਨਹੀਂ ਕਰਦਾ। ਹਾਲੇਲੂਇਆ। ਸਿਰਫ ਤੇ ਸਿਰਫ ਪਵਿੱਤਰ ਬਾਈਬਲ ਦੀ ਡਾਕਟਰੀਨ ਜਿਹੜੀ ਆ, ਓਪਨ ਡੋਰ ਚਰਚ ਦੇ ਵਿੱਚ ਫੋਲੋ ਕੀਤੀ ਜਾਂਦੀ ਆ। ਪਰਮੇਸ਼ਵਰ ਵੱਲ ਨੂੰ ਦੇਖਿਆ ਜਾਂਦਾ ਤੇ ਪਰਮੇਸ਼ਵਰ ਵੱਲ ਦੇਖਣ ਨੂੰ ਹੀ ਲੋਕਾਂ ਨੂੰ ਪ੍ਰੇਰਿਆ ਜਾਂਦਾ ਹੈ। ਪਰਮੇਸ਼ਵਰ ਦੀ ਪ੍ਰਭੂਤਾ ਸਾਬਤ ਕਰਨ ਦੇ ਲਈ ਸਾਨੂੰ ਪਖੰਡ ਕਰਨ ਦੀ ਜ਼ਰੂਰਤ ਨਹੀਂ ਆ। ਉਹ ਸਮਰਥੀ ਆ ਕਿ ਉਹ ਆਪਣੇ ਆਪ ਨੂੰ ਸਾਬਤ ਕਰ ਸਕੇ। ਮੈਨੂੰ ਯਾਦ ਹੈ ਜਦੋਂ ਸੰਤ ਹਰਭਜਨ ਸਿੰਘ ਜੀ ਪਿੰਡ ਵਾਲੀ ਚਰਚ ਦੇ ਵਿੱਚ ਸੇਵਕਾਈ ਕਰਦੇ ਸੀ, ਕਈ ਵਾਰੀ ਸੰਤ ਜੀ ਚਰਚ ਵਿੱਚ ਵੀ ਨਹੀਂ ਹੁੰਦੇ ਸੀ। ਲੋਕੀ ਆਉਂਦੇ ਸੀ, ਨਲਕੇ ਤੋਂ ਪਾਣੀ ਭਰ ਕੇ ਲੈ ਜਾਂਦੇ ਸੀ। ਵਿਸ਼ਵਾਸ ਨਾਲ ਜਾ ਕੇ ਰੋਗੀ ਨੂੰ ਪਿਆ ਦੇਣਾ, ਆਉਂਦੇ ਐਤਵਾਰ ਨੂੰ ਗਵਾਹੀ ਲੈ ਕੇ ਆਉਣਾ, ਸੰਤ ਜੀ ਤੁਸੀਂ ਇੱਥੇ ਹੈ ਨਹੀਂ ਸੀ, ਅਸੀਂ ਨਲਕੇ ਤੋਂ ਪਾਣੀ ਭਰ ਕੇ ਲੈ ਗਏ, ਰੋਗੀ ਚੰਗਾ ਹੋ ਗਿਆ। ਕਿਹਨ ਚੰਗਾ ਕੀਤਾ? ਪਰਮੇਸ਼ਵਰ ਦੇ ਸਾਮਰਥ ਨੇ ਤੇ ਉਹਨਾਂ ਵਿਅਕਤੀਆਂ ਦੀ ਨਿਹਚਾ ਨੇ। ਅੱਜ ਵੀ ਇੱਥੇ ਉਹੀ ਸਾਮਰਥ, ਉਹੀ ਪਰਮੇਸ਼ਵਰ ਮੌਜੂਦ ਹੈ। ਹਾਲੇਲੂਇਆ, ਹਾਲੇਲੂਇਆ। ਵਚਨ 'ਚ ਲਿਖਿਆ, ਬੇਪਰਤੀਤੇ ਤੇ ਪ੍ਰਤੀਤਵਾਨ ਜਿਹੜੇ, ਉਹਨਾਂ ਦਾ ਆਪਸ ਵਿੱਚ ਮੇਲ ਨਹੀਂ ਆ। ਅਸੀਂ ਪ੍ਰਤੀਤ ਵਾਲੇ ਬਣਨਾ ਹੈ, ਅਸੀਂ ਚਾਨਣ ਵਿੱਚ ਚੱਲਣ ਵਾਲੇ ਬਣਨਾ ਹੈ, ਅਸੀਂ ਐਵੇਂ ਸ਼ੋਅ ਆਫ ਕਰਨ ਵਾਲੇ ਨਹੀਂ ਬਣਨਾ। ਮੰਨ ਲਵੋ ਇੱਥੇ ਹੁਣ ਪ੍ਰਚਾਰ ਹੋ ਰਿਹਾ ਹੈ, ਪ੍ਰਚਾਰ ਪਰਮੇਸ਼ਵਰ ਦੇ ਆਤਮਾ ਤੋਂ ਆ। ਪ੍ਰਚਾਰ ਜਿਹੜਾ ਆ ਅਗਰ ਬਾਈਬਲ ਦੇ ਵਿੱਚੋਂ ਹੋ ਰਿਹਾ ਆ ਤਾਂ ਪਰਮੇਸ਼ਵਰ ਦਾ ਵਚਨ ਆ, ਮਤਲਬ ਪਰਮੇਸ਼ਵਰ ਜੀ ਆਪਣੇ ਵਚਨ ਦੇ ਰਾਹੀਂ ਤੁਹਾਡੇ ਨਾਲ ਗੱਲ ਕਰ ਰਹੇ ਆ। ਇੱਥੇ ਚਾਰ ਜਣੇ ਹੁਣੇ ਨੱਚਣਾ ਸ਼ੁਰੂ ਕਰ ਦੇਣ ਤੇ ਕਹਿਣ ਵੀ ਇਹ ਜੀ ਪਵਿੱਤਰ ਆਤਮਾ ਆ, ਕੀ ਤੁਸੀਂ ਯਕੀਨ ਕਰਦੇ ਪਵਿੱਤਰ ਆਤਮਾ ਇਦਾਂ ਕਰੇਗਾ? ਪਰਮੇਸ਼ਵਰ ਦਾ ਕੰਮ ਪਰਮੇਸ਼ਵਰ ਦਾ ਆਤਮਾ ਕਿੱਦਾਂ ਰੋਕ ਸਕਦਾ ਆ? ਪਰਮੇਸ਼ਵਰ ਆਪਣੇ ਲੋਕਾਂ ਨਾਲ ਗੱਲਬਾਤ ਕਰ ਰਹੇ ਹੋਣ ਤਾਂ ਚਾਰ ਬੰਦੇ ਟੱਪਣਾ ਸ਼ੁਰੂ ਕਰਨ ਤੇ ਸਾਰਾ ਐਨਵਾਇਰਮੈਂਟ ਖਰਾਬ ਹੋ ਜੇ, ਇਹ ਕਦੀ ਵੀ ਪਵਿੱਤਰ ਆਤਮਾ ਦੇ ਵੱਲੋਂ ਨਹੀਂ ਹੋ ਸਕਦਾ। ਅਗਰ ਇਦਾਂ ਹੁੰਦਾ ਆ ਤਾਂ ਉਹ ਜਾਂ ਤਾਂ ਜਜ਼ਬਾਤੀ ਲੋਕ ਆ ਜਾਂ ਦੁਸ਼ਟ ਦੇ ਜਕੜੇ ਹੋਏ ਆ। ਅਸੀਂ ਇਹਨਾਂ ਬਰੀਕੀ ਦੀਆਂ ਗੱਲਾਂ ਨੂੰ ਸਮਝਣਾ ਆ। ਇਹ ਸੱਚ ਆ, ਦੁਸ਼ਟ ਆਤਮੇ ਹੁੰਦੇ ਆ, ਤੇ ਉਦੋਂ ਵੱਡਾ ਸੱਚ ਇਹ ਆ ਕਿ ਪਰਮੇਸ਼ਵਰ ਉਹਨਾਂ ਦੁਸ਼ਟ ਆਤਮਿਆਂ ਨੂੰ ਕੱਢਣ ਦੇ ਲਈ ਸਾਮਰਥੀ ਆ। ਅਰ ਪ੍ਰਭੂ ਦੀ ਹਜ਼ੂਰੀ ਵਿੱਚੋਂ ਤੇ ਯਿਸੂ ਮਸੀਹ ਦੇ ਨਾਮ 'ਚ ਦੁਸ਼ਟ ਆਤਮੇ ਡਰਦੇ ਤੇ ਕੰਬਦੇ ਆ। ਵੈਰੀ ਦੀ ਸਾਰੀ ਸ਼ਕਤੀ ਉੱਤੇ ਸਾਨੂੰ ਅਧਿਕਾਰ ਦਿੱਤਾ ਹੋਇਆ ਆ। ਦੁਸ਼ਟ ਆਤਮੇ ਚਿੱਲਾਉਂਦੇ ਆ, ਚੀਕਾਂ ਮਾਰਦੇ ਆ, ਟੱਪਦੇ ਆ, ਕੁੱਦਦੇ ਆ, ਨਿਕਲ ਜਾਂਦੇ ਆ, ਪਰ ਵਾਕਿਆ ਹੀ ਉਹ ਦੁਸ਼ਟ ਆਤਮੇ ਆ, ਉਹ ਪਵਿੱਤਰ ਆਤਮੇ ਨਹੀਂ ਆ। ਪਰਮੇਸ਼ਵਰ ਦਾ ਆਤਮਾ ਕੰਟਰੋਲ ਬਖਸ਼ਦਾ ਆ, ਉਹ ਸਾਨੂੰ ਨਿਯੰਤਰਣ ਦਿੰਦਾ ਆ। ਹਾਲਾਤਾਂ ਨੂੰ ਕੰਟਰੋਲ ਵਿੱਚ ਕਰਨ ਦੀ ਸਾਮਰਥ ਆ ਪਰਮੇਸ਼ਵਰ ਦੇ ਆਤਮਾ ਵਿੱਚ। ਸਾਡੇ ਮਨ ਨੂੰ ਕੰਟਰੋਲ ਵਿੱਚ ਕਰਨ ਦੀ ਸਾਮਰਥ ਆ ਪਰਮੇਸ਼ਵਰ ਦੇ ਆਤਮਾ ਦੇ ਵਿੱਚ। ਸਾਡੇ ਜਜ਼ਬਾਤਾਂ ਨੂੰ ਕੰਟਰੋਲ ਵਿੱਚ ਕਰਨ ਦੀ ਸਾਮਰਥ ਆ ਪਵਿੱਤਰ ਆਤਮਾ ਦੇ ਵਿੱਚ। ਉਹ ਸਾਨੂੰ ਆਊਟ ਆਫ ਕੰਟਰੋਲ ਨਹੀਂ ਕਰਦਾ, ਬਟ ਆਊਟ ਆਫ ਕੰਟਰੋਲ ਨੂੰ ਕੰਟਰੋਲ ਦੇ ਵਿੱਚ ਲੈ ਕੇ ਆਉਂਦਾ ਹੈ। ਹਾਲੇਲੂਇਆ। ਅਗਰ ਤੁਸੀਂ ਆਊਟ ਆਫ ਕੰਟਰੋਲ ਹੋ ਰਹੇ ਆ ਤਾਂ ਪਰਮੇਸ਼ਵਰ ਦੇ ਆਤਮਾ ਤੋਂ ਮੰਗੋ ਕਿ ਪ੍ਰਭੂ ਮੈਨੂੰ ਕੰਟਰੋਲ ਦੇ ਵਿੱਚ ਲਵੋ, ਪ੍ਰਭੂ ਮੈਨੂੰ ਤੁਸੀਂ ਆਪਣੇ ਕੰਟਰੋਲ 'ਚ ਲਵੋ, ਆਪਣੇ ਨਿਯੰਤਰਣ ਦੇ ਵਿੱਚ ਲਓ। ਔਰ ਜਦੋਂ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਆਪਣੇ ਕੰਟਰੋਲ ਵਿੱਚ ਲਏਗਾ ਨਾ, ਸਾਰੀਆਂ ਚੀਜ਼ਾਂ ਕੰਟਰੋਲ ਵਿੱਚ ਹੋ ਜਾਣਗੀਆਂ। ਹਾਲੇਲੂਇਆ, ਹਾਲੇਲੂਇਆ। ਤਾਂ ਅਸੀਂ ਸਮਝਦਾਰ ਬਣਨਾ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਦਾ ਵਚਨ ਮੂਰਖ ਨੂੰ ਬੁੱਧਵਾਨ ਬਣਾਉਂਦਾ ਹੈ। ਹਾਲੇਲੂਇਆ, ਹਾਲੇਲੂਇਆ। ਸੋ ਲਿਖਿਆ, ਅਤੇ ਪਰਮੇਸ਼ਵਰ ਦੀ ਹੈਕਲ ਨੂੰ ਮੂਰਤੀਆਂ ਨਾਲ ਕੀ ਵਾਸਤਾ ਹੈ? ਅਸੀਂ ਤਾਂ ਅਕਾਲ ਪੁਰਖ ਦੀ ਹੈਕਲ ਹਾਂ। ਜਿਵੇਂ ਪਰਮੇਸ਼ਵਰ ਨੇ ਬਚਨ ਕੀਤਾ, ਮੈਂ ਉਹਨਾਂ ਵਿੱਚ ਵਾਸ ਕਰਾਂਗਾ ਤੇ ਫਿਰਿਆ ਕਰਾਂਗਾ, ਮੈਂ ਉਹਨਾਂ ਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰੀ ਪਰਜਾ ਹੋਣਗੇ। ਅਸੀਂ ਪਰਮੇਸ਼ਵਰ ਦੀ, ਬੋਲੋ, ਹੈਕਲ ਹਾਂ। ਅਸੀਂ ਪਰਮੇਸ਼ਵਰ ਦੀ ਹੈਕਲ ਹਾਂ। ਜਿਵੇਂ ਪਰਮੇਸ਼ਵਰ ਨੇ ਵਚਨ ਕੀਤਾ, ਜਿਵੇਂ ਪਰਮੇਸ਼ਵਰ ਨੇ ਵਚਨ ਕੀਤਾ, ਤੇ ਵਚਨ ਕੀ ਕੀਤਾ? ਮੈਂ ਉਹਨਾਂ ਦੇ ਵਿੱਚ ਰਵਾਂਗਾ, ਮੈਂ ਉਹਨਾਂ ਦੇ ਵਿੱਚ ਫਿਰਿਆ ਕਰਾਂਗਾ। ਇਹ ਪਰਮੇਸ਼ਵਰ ਨੇ ਵਚਨ ਕੀਤਾ ਹੈ, ਕਹਿੰਦਾ ਮੈਂ ਉਹਨਾਂ ਦਾ ਪਰਮੇਸ਼ਵਰ ਹੋਵਾਂਗਾ, ਉਹ ਮੇਰੀ ਪਰਜਾ ਹੋਣਗੇ।
ਕਿੰਨੇ ਲੋਕਾਂ ਨੂੰ ਪਵਿੱਤਰ ਆਤਮਾ ਮਿਲਿਆ? ਕਿੰਨੇ ਲੋਕਾਂ ਨੇ ਪਵਿੱਤਰ ਆਤਮਾ ਪਾਇਆ? ਦੇਖੋ ਕਿੰਨਿਆਂ ਨੇ ਪਾਇਆ। ਪ੍ਰਭੂ ਦੀ ਵਡਿਆਈ ਹੋਵੇ। ਸੋ ਤੁਸੀਂ ਤਾਂ ਕੁਛ ਨਹੀਂ ਇਦਾਂ ਦਾ ਰਿਐਕਟ ਕਰ ਰਹੇ, ਪਵਿੱਤਰ ਆਤਮਾ ਤਾਂ ਤੁਹਾਡੇ ਅੰਦਰ ਹੀ ਆ ਕਿ ਪਾਸੇ ਤੇ ਛੱਡ ਕੇ ਆਏ ਹੋ? ਨਾਲ ਹੀ ਆ ਨਾ। ਉਹ ਤੁਹਾਨੂੰ ਕੋਈ ਡਿਸਟਰਬੈਂਸ ਕ੍ਰੀਏਟ ਕਰਨ ਦੇ ਲਈ ਨਹੀਂ ਕਹਿ ਰਿਹਾ, ਕਿਉਂਕਿ ਉਹ ਵਾਕਿਆ ਹੀ ਪਰਮੇਸ਼ਵਰ ਦਾ ਆਤਮਾ ਹੈ। ਹਾਲੇਲੂਇਆ, ਹਾਲੇਲੂਇਆ। ਉਹ ਸੱਚਮੁੱਚ ਪਰਮੇਸ਼ਵਰ ਦਾ ਆਤਮਾ ਹੈ ਔਰ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਪਰਮੇਸ਼ਵਰ ਸਾਡੇ ਨਾਲ ਹੈ, ਸਾਡੇ ਅੰਦਰ ਹੈ। ਉਹ ਵਚਨ ਚ ਲਿਖਿਆ, ਗਿਆਨ ਬਿਨਾ ਮੇਰੀ ਪਰਜਾ ਨਾਸ਼ ਹੋ ਰਹੀ ਹੈ। ਨਬੀਆਂ ਬਿਨਾ ਨਹੀਂ, ਰਸੂਲਾਂ ਬਿਨਾ ਨਹੀਂ, ਗਿਆਨ ਬਿਨਾ, ਵਚਨ ਬਿਨਾ ਵੀ ਨਹੀਂ। ਵਚਨ ਬਹੁਤ ਆ, ਪਰ ਜੇ ਗਿਆਨ ਹੋਊਗਾ ਤਦ ਸਮਝ ਵਿੱਚ ਆਉਣਾ ਹੈ। ਗਿਆਨ ਬਿਨਾ ਵਚਨ ਦਾ ਸੁਣਨਾ ਵੀ ਵਿਅਰਥ ਆ। ਜੇ ਗਿਆਨ ਨਹੀਂ ਆ, ਸਾਨੂੰ ਸਮਝ ਹੀ ਨਹੀਂ ਲੱਗਣੀ ਵੀ ਇਹਦਾ ਇਹ ਵਚਨ ਜਿਹੜਾ ਸਾਨੂੰ ਕੀ ਕਹਿ ਰਿਹਾ ਹੈ, ਇਹਦੀ ਅਸਲ ਪਕੜ ਕੀ, ਇਹਦੀ ਅਸਲ ਡੂੰਘਾਈ ਕੀ, ਇਹ ਚਾਹੁੰਦਾ ਕੀ ਆ। ਔਰ ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ, ਗਿਆਨ ਬਿਨਾ ਮੇਰੀ ਪਰਜਾ ਨਾਸ਼ ਹੋ ਰਹੀ ਹੈ। ਤੇ ਤੁਸੀਂ ਜਿੰਨੇ ਵੀ ਲੋਕੀ ਸੁਣ ਰਹੇ ਹੋ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਐਵੇਂ ਹੀ ਕਿਸੇ ਦੇ ਮਗਰ ਨਹੀਂ ਲੱਗਣਾ ਛੁੱਟ ਪਰਮੇਸ਼ਵਰ ਤੋਂ। ਸਮਝ ਲੱਗੀ? ਤੁਹਾਡੇ ਲਈ ਬਲੀਦਾਨ ਪ੍ਰਭੂ ਯਿਸੂ ਮਸੀਹ ਜੀ ਹੋਏ ਆ, ਇਸ ਗੱਲ ਦਾ ਚੇਤਾ ਰੱਖਿਓ। ਹੋਰ ਕਿਸੇ ਨੇ ਤੁਹਾਡੇ ਲਈ ਨਾ ਜਾਨ ਦਿੱਤੀ ਤੇ ਨਾ ਕਿਸੇ ਨੇ ਦੇਣੀ ਆ। ਸਿਰਫ ਪ੍ਰਭੂ ਯਿਸੂ ਮਸੀਹ ਜੀ ਨੇ ਤੁਹਾਡੇ ਲਈ ਪ੍ਰਾਣ ਤਿਆਗੇ ਆ, ਆਪਣਾ ਜਿਸਮ ਤਿਆਗਿਆ ਔਰ ਆਤਮਾ ਦੇ ਵਿੱਚ ਫੇਰ ਉਹ ਤੀਜੇ ਦਿਨ ਜੀ ਉੱਠੇ ਔਰ ਆਪਣੇ ਪਿਤਾ ਦੇ ਨਾਲ ਇਸ ਵੇਲੇ ਸੱਜੇ ਹੱਥ ਬਿਰਾਜਮਾਨ ਹੈ। ਹਾਲੇਲੂਇਆ। ਤੁਸੀਂ ਐਵੇਂ ਹੀ ਰੌਣਕ ਮੇਲਾ ਵੇਖ ਕੇ ਨਾ ਤੁਰ ਪਿਓ।
बॉक्स ऑफिस हिट होने के बावजूद इस मल्टीप्लेक्स को काफी नुकसान हुआ, जब आशा ने सुपरस्टार स्वैग अपनाया और पूरी पब्लिक को हिला दिया।
ਰੌਣਕ ਮੇਲਾ ਵੇਖ ਕੇ ਨਾ ਤੁਰ ਪਿਓ। ਬਹੁਤ ਆਵਾਜ਼ਾਂ ਸਾਨੂੰ ਸੁਣਨ ਨੂੰ ਮਿਲ ਰਹੀਆਂ ਆ, ਜਿਹੜੇ ਮੇਲਾ ਵੇਖਣ ਗਏ ਸੀ ਹੁਣ ਹਾਲ ਮੰਦੇ ਹੋ ਗਏ ਉਹਨਾਂ ਦੇ। Very ਬੁਰੀ ਤਰ੍ਹਾਂ ਝਾਂਸਾ ਦਿੰਦਾ ਆ। ਮੈਂ ਇੱਕ ਸਟੋਰੀ ਪੜ੍ਹ ਰਹੀ ਸੀ ਤੇ ਉਸ ਸਟੋਰੀ ਦੇ ਵਿੱਚ ਸੀਗਾ ਕਿ ਇੱਕ ਬੰਦਾ ਮਰਿਆ ਤੇ ਜਮਦੂਤ ਉਹਦੀ ਰੂਹ ਨੂੰ ਲੈ ਕੇ ਗਏ ਤੇ ਉਹਨੂੰ ਪੁੱਛਦੇ ਆ, ਕਹਿੰਦੇ ਵੀ ਤੇਰੇ ਕੋਲੇ ਆਪਸ਼ਨ ਆ, ਜਦ ਕਿ ਇਦਾਂ ਹੁੰਦਾ ਨਹੀਂ ਆ, ਬਸ ਇਹ ਸਟੋਰੀ ਆ, ਤੇਰੇ ਕੋਲੇ ਆਪਸ਼ਨ ਆ ਕਿ ਤੂੰ ਸਵਰਗ ਨੂੰ ਜਾਣਾ ਕਿ ਨਰਕ ਨੂੰ। ਕਹਿੰਦਾ ਤੁਸੀਂ ਮੈਨੂੰ ਨਾ ਸਵਰਗ ਨੂੰ ਹੀ ਲੈ ਚੱਲੋ, ਕਿਉਂਕਿ ਨਰਕ ਦੇ ਬਾਰੇ ਬਹੁਤ ਚੀਜ਼ਾਂ ਸੁਣੀਆਂ ਪਹਿਲਾਂ ਹੀ। ਤੇ ਸਵਰਗ ਨੂੰ ਗਿਆ, ਉੱਥੇ ਜਾ ਕੇ ਦੇਖਿਆ ਸਭ ਚੁੱਪ, ਸ਼ਾਂਤੀ ਆ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਆ, ਸਭ ਆਪਣੇ ਆਪਣੇ ਕੰਮ ਦੇ ਵਿੱਚ ਲੱਗੇ, ਆਪਣੀ ਧੁਨ ਦੇ ਵਿੱਚ ਰੰਗੇ ਹੋਏ ਆ। ਤੇ ਉਹਨੂੰ ਬੋਰ ਫੀਲ ਹੋਣ ਲੱਗ ਗਿਆ। ਉਹਨੇ ਫੇਰ ਬੇਨਤੀ ਕੀਤੀ, ਕਹਿੰਦਾ ਮੈਨੂੰ ਬਹੁਤ ਬੋਰ ਫੀਲ ਹੁੰਦਾ, ਮੈਂ ਇੰਨੀ ਸ਼ਾਂਤੀ 'ਚ ਨਹੀਂ ਰਹਿ ਸਕਦਾ, ਮੈਨੂੰ ਕਹਿੰਦਾ ਇੱਕ ਗੇੜੀ ਨਰਕ ਦੀ ਵੀ ਕਢਾਈ ਦਿਓ, ਮੈਂ ਦੇਖ ਲਵਾਂ ਕਿੱਦਾਂ ਦਾ ਹੈ। ਉਹਨੂੰ ਨਰਕ ਨੂੰ ਲੈ ਕੇ ਗਏ, ਉੱਥੇ ਚੰਗਾ ਰੌਣਕ ਮੇਲਾ ਲੱਗਿਆ, ਦੇਖਿਆ ਲੋਕੀ ਨੱਚਣ ਟੱਪਣ ਡਏ, ਹੂ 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 ਹਾ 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 ਹੀ, ਉਹ ਸਭ ਚੀਜ਼ਾਂ ਜਿਹੜੀਆਂ ਹੋਣ ਡਈਆਂ ਲਿਸ਼ਕ ਪੁਸ਼ਕ। ਕਹਿੰਦਾ ਐਵੇਂ ਹੀ ਦੁਨੀਆ ਤੇ ਝੂਠ ਬੋਲਦੇ ਆ, ਨਰਕ ਬਹੁਤ ਮਾੜਾ ਆ, ਨਰਕ ਤਾਂ ਬਹੁਤ ਸੋਹਣਾ ਆ, ਕਿੰਨੀ ਜੀ ਲਾਉਣ ਵਾਲੀ ਥਾਂ ਆ। ਕਹਿੰਦਾ ਤੁਸੀਂ ਜਾਓ, ਮੈਂ ਇੱਥੇ ਹੀ ਠੀਕ ਆ। ਉਹ ਕਹਿੰਦੇ ਬਸ ਹੁਣ ਤੇਰੇ ਤੋਂ ਹੋਰ ਮੌਕਾ ਨਹੀਂ ਹੈਗਾ, ਤੂੰ ਅਜੇ ਵੀ ਹਿਸਾਬ ਲਾ ਲੈ, ਜਿੱਥੇ ਤੂੰ ਹੁਣ ਕਹਿ ਦਿੱਤਾ ਇਹਦੋਂ ਬਾਅਦ ਚ ਤੈਨੂੰ ਅਸੀਂ ਬਦਲ ਨਹੀਂ ਸਕਦੇ ਤੇਰਾ ਥਾਂ। ਕਹਿੰਦੇ ਨਹੀਂ ਮੈਂ ਠੀਕ ਆ, ਆਹ ਥਾਂ ਬਹੁਤ ਵਧੀਆ ਹੈ। ਜਿੱਦਾਂ ਹੀ ਉਹ ਉਹਨੂੰ ਛੱਡ ਕੇ ਗਏ, ਉਹਦਾ ਰੂਪ ਬਦਲ ਗਿਆ ਉਹ ਥਾਂ ਦਾ। ਉੱਥੇ ਚੀਕਾਂ ਪੈਣ, ਲੋਕੀ ਹਾਹਾਕਾਰ ਮੱਚੀ ਹੋਈ, ਬਚਾਓ ਓਏ, ਮਰ ਗਏ ਓਏ, ਅੱਗ ਬਲਣ ਡਈ ਆ, ਸਭ ਮਾੜੇ ਹਾਲ। ਤੇ ਫੇਰ ਰੋਂਦਾ ਆ, ਕਹਿੰਦਾ ਆ ਕੀ ਹੋਇਆ, ਕਿੰਨਾ ਵੱਡਾ ਧੋਖਾ ਮੇਰੇ ਨਾਲ ਹੋ ਗਿਆ, ਇਹ ਸਾਰਾ ਕੁਝ ਕੀ ਸੀਗਾ, ਇਹ ਦਿਖਦਾ ਏਦਾਂ ਦਾ ਨਹੀਂ ਸੀ, ਦੇਖਣ ਨੂੰ ਤਾਂ ਬਹੁਤ ਜੀ ਨੂੰ ਖੁਸ਼ ਕਰਨ ਵਾਲਾ ਥਾਂ ਲੱਗਦਾ ਸੀ, ਪਰ ਇਹਦੀ ਹਕੀਕਤ ਕੁਝ ਹੋਰ ਆ। ਸੱਚ ਇਹੋ ਹੀ ਆ, ਸਾਨੂੰ ਜਿਹੜੀਆਂ ਚੀਜ਼ਾਂ ਦੇਖਣ ਨੂੰ ਜੀ ਲਾਉਣ ਵਾਲੀਆਂ ਲੱਗਦੀਆਂ, ਮੋਸਟਲੀ ਉਹ ਸਾਨੂੰ ਨਰਕ ਵੱਲ ਨੂੰ ਲੈ ਕੇ ਜਾਂਦੀਆਂ ਆ। ਸਮਝ ਲੱਗੀ? ਜਿੱਥੇ ਸਾਨੂੰ ਲੱਗਦਾ ਨਾ ਇੱਥੇ ਬੜਾ ਮਨ ਖੁਸ਼ ਆ, ਇੱਥੇ ਤਾਂ ਹਾਸੇ ਮਸ਼ਕੂਲੇ ਪੈਂਦੇ ਆ, ਇੱਥੇ ਨਾਚ ਗਾਣਾ ਬਹੁਤ ਆ, ਇੱਥੇ ਰੰਗ ਸ਼ੰਗ ਬਹੁਤ ਆ, ਉਹਦਾ ਰਿਜ਼ਲਟ ਕੀ ਆ? ਥੋੜੇ ਚਿਰ ਬਾਅਦ ਉਹਨੇ ਨਰਕ 'ਚ ਬਦਲ ਜਾਣਾ ਆ। ਪਰ ਸਵਰਗ ਕਿੱਦਾਂ ਦਾ ਆ? ਸ਼ਾਂਤ।
ਬਿਲਕੁਲ ਸ਼ਾਂਤ, ਆਨੰਦ ਵਾਲੀ ਅਵਸਥਾ ਆ। ਉੱਥੇ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਆ, ਨਾ ਲੜਾਈ, ਨਾ ਝਗੜਾ, ਨਾ ਚੁਗਲੀ, ਨਾ ਨਿੰਦਿਆ, ਨਾ ਅਪਰਾਧ। ਉਹ ਸਵਰਗ ਆ। ਔਰ ਇਹੋ ਜਿਹਾ ਥਾਂ ਜੀਂਦੇ ਜੀ ਸਾਨੂੰ ਬੋਰਿੰਗ ਲੱਗਦਾ ਆ। ਅੱਛਾ, ਇਹ ਤਾਂ ਚੁੱਪ ਕਰਕੇ ਬੈਠੇ ਆ, ਕੋਈ ਗੱਲ ਹੀ ਨਹੀਂ ਕਰਦੇ, ਹੋਰ ਨਹੀਂ ਕੁਛ, ਕੋਈ ਪਿੰਡ ਦੀ ਖਬਰ ਸੁਣਾ ਦੇ। ਕਈ ਲੋਕੀ ਕਹਿਣਗੇ, ਚਲ ਹੋਰ ਨਹੀਂ ਕੁਛ ਹੈਗਾ ਤੇ ਆਪਣੇ ਪਿੰਡ ਦੀ ਗੱਲ ਸੁਣਾ। ਵੀ ਤੂੰ ਕਿਸੇ ਪਿੰਡ ਦਾ, ਮੇਰੇ ਪਿੰਡ ਦੀ ਗੱਲ ਸੁਣ ਕੇ ਤੈਨੂੰ ਕੀ ਮਿਲਣਾ? ਮੇਰੇ ਪਿੰਡ ਦੇ ਹੱਸਦੇ ਆ, ਵਸਦੇ ਆ, ਰੋਂਦੇ ਆ, ਤੈਨੂੰ ਉਹਦਾ ਕੀ ਭਾ? ਤੇਰੇ ਪਿੰਡ ਦਾ ਮੈਨੂੰ ਕੀ ਭਾ? ਜੇ ਮੇਰੇ ਰਿਸ਼ਤੇਦਾਰਾਂ ਨਾਲ ਤੇਰੀ ਰਿਸ਼ਤੇਦਾਰੀ ਨਹੀਂ ਆ ਤੇ ਮੇਰੇ ਰਿਸ਼ਤੇਦਾਰਾਂ ਦੀਆਂ ਚੁਗਲੀਆਂ ਸੁਣ ਕੇ ਤੈਨੂੰ ਕੀ ਠੰਡ ਪੈਣੀ? ਤੇਰਾ ਕੀ ਫਾਇਦਾ ਹੋਣਾ? ਜਿਹੜਾ ਪਰਮੇਸ਼ਵਰ ਦਾ ਆਤਮਾ ਆ, ਤੁਸੀਂ ਵੈਰੀ ਨੂੰ ਤਵੱਜੋ ਨਹੀਂ ਦੇਣੀ, ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਧਿਆਨ ਦੇਣਾ ਹੈ। ਸੋ ਜਿਹੜਾ ਸਵਰਗ ਆ, ਉਹ ਸ਼ਾਂਤੀ ਦੀ ਅਵਸਥਾ ਦੇ ਨਾਲ ਪ੍ਰਾਪਤ ਹੁੰਦਾ ਆ। ਉਹ ਸਾਨੂੰ ਜਿਹੜੀਆਂ ਚੀਜ਼ਾਂ ਸਾਡੀਆਂ ਅੱਖਾਂ ਨੂੰ ਚੰਗੀਆਂ ਲੱਗਦੀਆਂ ਆ, ਸੰਸਾਰ ਵਿੱਚ ਜਿਹੜੀਆਂ ਚੰਗੀਆਂ ਸਮਝੀਆਂ ਜਾਂਦੀਆਂ, ਉਹ ਛੱਡਣ ਦੇ ਬਾਅਦ ਸਾਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਆ, ਆਨੰਦ ਦੀ ਪ੍ਰਾਪਤੀ।
ਇਹ ਸੱਚ ਆ ਗੱਲ, ਕਦੇ ਕਦੇ ਆਪਾਂ ਨਾ ਬਹੁਤ ਜ਼ਿਆਦਾ ਵੀ ਆਪਾਂ ਗਲਤੀਆਂ ਕਰ ਬੈਠਦੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਕੀ ਕਰਨਾ, ਕੀ ਨਹੀਂ ਕਰਨਾ, ਹੈ ਨਾ। ਇਸ ਤਰ੍ਹਾਂ ਦੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਆਪਾਂ ਜੇਕਰ ਪਰਮੇਸ਼ਵਰ ਸਾਨੂੰ ਸਮਝ ਦਿੰਦਾ, ਸਮਝ ਦਾ ਆਤਮਾ ਦਿੰਦਾ, ਹੈ ਨਾ, ਅਤੇ ਸਾਨੂੰ ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ ਕਿ ਜਿਹਤੋਂ ਪਰਮੇਸ਼ਵਰ ਦੀ ਮਤਲਬ ਕਿ ਪਰਮੇਸ਼ ਇੱਦਾਂ ਦੇ ਕੰਮ ਕਰਨੇ ਚਾਹੀਦੇ ਜਿਹਤੋਂ ਪਰਮੇਸ਼ਵਰ ਦੀ ਮਹਿਮਾ ਹੋਵੇ, ਨਾ ਕਿ ਉਹਨੂੰ ਮਤਲਬ ਕਿ ਸਾਡੇ ਕਾਰਨ, ਹੈ ਨਾ, ਕੋਈ ਇਹ ਨਾ ਠੋਕਰ ਨਾ ਖਾਵੇ, ਕਹਿਣ ਦਾ ਮਤਲਬ। ਅਤੇ ਸਾਨੂੰ ਸੱਚਮੁੱਚ ਪਰਮੇਸ਼ਵਰ ਦਾ ਆਤਮਾ ਜਿਹੜਾ ਬੁੱਧ ਸਮਝ ਦਾ ਗਿਆਨ ਦਾ ਆਤਮਾ ਹੈਗਾ, ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ। ਕਦੀ ਵੀ ਦੂਸਰੇ ਦੇ ਮਤਲਬ ਜੇ ਕੋਈ ਕਰਦਾ ਵੇ ਤਾਂ ਉਹਨੂੰ ਇੱਦਾਂ ਸਮਝਾਓ ਕਿ ਤੁਸੀਂ ਇਹ ਵਚਨ ਪੜ੍ਹੋ ਕਿ ਇਹਦੇ ਨਾਲ ਇੱਦਾਂ ਇਹ ਸਮਝ ਵਾਲਾ ਆਤਮਾ ਹੁੰਦਾ। ਇਹ ਸੰਸਾਰਿਕ ਜੋ ਤੁਸੀਂ ਕਰ ਰਹੇ, ਜ਼ਰੂਰੀ ਨਹੀਂ ਕਿ ਆਤਮਾ ਇੱਦਾਂ ਹੀ ਆਉਂਦਾ। ਆਤਮਾ ਜ਼ੋਰ ਦੇ ਨਾਲ ਆਉਂਦਾ ਵਾ, ਟੱਚ ਵੀ ਕਰਦਾ, ਸਭ ਕੁਛ ਹੁੰਦਾ, ਪਰ ਇਸ ਤਰ੍ਹਾਂ ਕਰੋ ਕਿ ਦੂਸਰਾ ਠੋਕਰ ਨਾ ਖਾਵੇ, ਹੈ ਨਾ। ਅਤੇ ਇਸ ਕਰਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਿਹਾ ਕਰੋ, ਪ੍ਰਾਰਥਨਾ ਆਰਾਧਨਾ ਕਰਦੇ ਰਿਹਾ ਕਰੋ। ਬਹੁਤ ਸਾਰੀਆਂ ਪ੍ਰਾਰਥਨਾ ਇਹਦੇ ਵਿੱਚ ਪਾਈਆਂ ਗਈਆਂ ਕਿ ਸਾਨੂੰ ਕਿੰਨਾ ਕਿੰਨਾ ਸ਼ਬਦਾਂ ਰਾਹੀਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ। ਔਰ ਇਸ ਵੀਡੀਓ ਨੂੰ ਵੀ ਪਲੀਜ਼ ਜ਼ਰੂਰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ। ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ, ਹਾਲੇਲੂਇਆ, ਆਮੀਨ।